ਨਮਸਕਾਰ, ਮੈਂ ਮਹਿਕ ਰੰਧਾਵਾ ਔਰ ਤੁਸੀਂ ਦੇਖ ਰਹੇ ਹੋ K R T News Network, ਦੇਸ਼ ਕੀ ਆਵਾਜ਼। ਸਭ ਤੋਂ ਵੱਡੀ ਖਬਰ ਦੇ ਨਾਲ ਸ਼ੁਰੂਆਤ ਕਰਾਂਗੇ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਨੁਕਸਾਨ ਹੋਇਆ, ਹਰ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆਈ ਹੈ। ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਵਿਜ਼ੂਅਲਾਈਜ਼ ਦੇ ਜ਼ਰੀਏ ਔਰ ਤਸਵੀਰਾਂ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਪਾਂ ਦਿਖਾਈਆਂ ਔਰ ਹਰ ਕੋਈ ਜਿਹੜਾ ਹੈ ਉਹ ਹੈਰਾਨ ਰਹਿ ਗਿਆ ਇਹ ਤਸਵੀਰਾਂ ਦੇਖ ਕੇ। ਲੋਕਾਂ ਦੇ ਘਰਾਂ ਦੀ ਗੱਲ ਕਰੀਏ ਤੇ ਖੇਤ ਦੇ ਖੇਤ ਤਬਾਹ ਹੋ ਗਏ, ਲੋਕਾਂ ਦੇ ਘਰ ਤਬਾਹ ਹੋ ਗਏ, ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਦੇ ਵਿਚਾਲੇ ਪੰਜਾਬ ਦੇ ਹੜ੍ਹਾਂ ਨੂੰ ਕੇਂਦਰ ਸਰਕਾਰ ਨੇ ਅਤਿ ਗੰਭੀਰ ਆਫਤ ਦੱਸਿਆ। ਕੇਂਦਰ ਨੇ ਪੰਜਾਬ ਦੀ ਹੜ੍ਹਾਂ ਨੂੰ ਅਤਿ ਗੰਭੀਰ ਆਫਤ ਐਲਾਨ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਦੱਸ ਰਹੇ ਹਾਂ, ਸੂਬੇ ਨੂੰ ਕੇਂਦਰ ਤੋਂ ਮਿਲ ਸਕਦੇ ਨੇ ਵਾਧੂ ਫੰਡ ਤੇ ਕਰਜ਼ਾ। ਅਤਿ ਗੰਭੀਰ ਆਫਤ ਐਲਾਨ ਤੋਂ ਬਾਅਦ ਇਸ ਦਾ ਮਤਲਬ ਹੈ ਕਿ ਪੰਜਾਬ 'ਚ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਮਚੀ ਹੈ। ਉੱਥੇ ਇਸ ਦੇ ਵਿਚਾਲੇ ਅਤਿ ਗੰਭੀਰ ਕੇਂਦਰ ਸਰਕਾਰ ਵੱਲੋਂ ਐਲਾਨ ਕੀਤਾ ਗਿਆ, ਜਿਸ ਦੇ ਚਲਦਿਆਂ ਸੂਬੇ ਨੂੰ ਕੇਂਦਰ ਤੋਂ ਵਾਧੂ ਫੰਡ, ਕਰਜ਼ਾ ਉਹ ਮਿਲ ਸਕਦਾ ਹੈ। ਪੰਜਾਬ ਨੂੰ ਲੰਬੇ ਸਮੇਂ ਦੇ ਲਈ ਪੰਜ ਸੌ ਨੱਬੇ ਕਰੋੜ ਦਾ ਕਰਜ਼ਾ ਵੀ ਜਿਹੜਾ ਉਹ ਮਿਲ ਸਕੇਗਾ ਔਰ ਅਤਿ ਗੰਭੀਰ ਆਫਤ ਵਜੋਂ ਇਹ ਮਾਨਤਾ ਦੇਣ ਦੇ ਨਾਲ ਪੰਜਾਬ ਸਰਕਾਰ ਨੂੰ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਦੇਣ ਤੇ ਪੁਨਰ ਨਿਰਮਾਣ ਕੰਮਾਂ ਦੇ ਲਈ ਨਿਰਧਾਰਿਤ ਮਾਪਦੰਡਾਂ ਤੋਂ ਵੱਖ ਪੈਸਾ ਜਿਹੜਾ ਉਹ ਪਹੁੰਚ ਕਰਨ ਦੀ ਇਜਾਜ਼ਤ ਮਿਲ ਸਕਦੀ ਹੈ। ਅਤਿ ਗੰਭੀਰ ਆਫਤ ਮੰਨੇ ਜਾਣ ਤੇ ਪੰਜਾਬ ਨੂੰ Special Assistance to State for Capital Investment ਦੇ ਤਹਿਤ ਪੰਜ ਸੌ ਨੱਬੇ ਕਰੋੜ ਦਾ ਵਾਧੂ ਕਰਜ਼ਾ ਮਿਲ ਸਕਦਾ ਹੈ। ਇਸ ਰਕਮ ਦੀ ਵਰਤੋਂ ਹੜ੍ਹ ਪ੍ਰਭਾਵਿਤ ਜਿਹੜੇ ਸੜਕਾਂ ਨੇ, ਸਕੂਲਾਂ ਨੇ, ਡਿਸਪੈਂਸਰੀ ਜਿਹੜੀਆਂ ਇਮਾਰਤਾਂ ਨੇ, ਪੀਣ ਵਾਲੇ ਪਾਣੀ ਦੀਆਂ ਯੋਜਨਾਵਾਂ ਨੂੰ ਮੁੜ ਨਿਰਮਾਣ ਦੇ ਲਈ ਜਿਹੜਾ ਇਸਤੇਮਾਲ ਇਸ ਨੂੰ ਕੀਤਾ ਜਾ ਸਕਦਾ ਹੈ। ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਅਤੀ ਗੰਭੀਰ ਆਫਤ ਇਸ ਨੂੰ ਐਲਾਨ ਕੀਤਾ ਗਿਆ। ਔਰ ਇਸੇ ਖਬਰ ਤੇ ਜਿਹੜਾ ਰਿਐਕਸ਼ਨ ਲੈ ਲੈਂਦੇ ਹਾਂ, ਹਲਕਾ ਸੁਜਾਨਪੁਰ ਤੋਂ ਹਲਕਾ ਇੰਚਾਰਜ ਸਾਡੇ ਨਾਲ ਜੁੜੇ ਨੇ ਠਾਕੁਰ ਅਮਿਤ ਸਿੰਘ ਮੰਟੂ। ਮੰਟੂ ਸਾਹਿਬ, ਸਵਾਗਤ ਹੈ ਤੁਹਾਡਾ। ਤੁਹਾਡੇ ਤੋਂ ਮੈਂ ਆਵਾਂਗੀ, ਕੀ ਰਿਐਕਸ਼ਨ ਹੈ ਤੁਹਾਡਾ ਇਸ ਮਾਮਲੇ ਦੇ ਉੱਤੇ ਜਿਹੜਾ ਕੇਂਦਰ ਸਰਕਾਰ ਨੇ ਅਤੀ ਗੰਭੀਰ ਆਫਤ ਇਸ ਨੂੰ ਐਲਾਨ ਦਿੱਤਾ ਹੈ? ਜੀ।
ਦੇਖੋ ਮਹਿਕ ਜੀ, ਜਿਹੜਾ ਕੇਂਦਰ ਸਰਕਾਰ ਨੇ ਜਿਹੜਾ ਅਤੀ ਗੰਭੀਰ ਜਿਹੜੀ ਆਫਤ ਹੜ੍ਹਾਂ ਨੂੰ ਲੈ ਕੇ ਜਿਹੜੇ ਪੰਜਾਬ ਨੂੰ ਘੋਸ਼ਿਤ ਕੀਤਾ ਹੈ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲੇ ਦਿਨ ਤੋਂ ਹੀ ਇਹ ਕਿਹਾ ਸੀ ਵੀ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੈ, ਬਹੁਤ ਜ਼ਿਆਦਾ ਪੰਜਾਬ ਦੇ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਜਿਹਦੇ ਵਿੱਚ ਜਾਨੀ ਮਾਨੀ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਲੋਕਾਂ ਦੇ ਜਿਹੜੇ ਟਰੈਕਟਰਸ, ਜਿਹੜੇ ਉਹਨਾਂ ਦੇ ਖੇਤੀ ਦੇ ਜਿਹੜੇ ਸੰਦ ਆ, ਸਾਰਿਆਂ ਦਾ ਨੁਕਸਾਨ ਹੋਇਆ, ਜਿਹਦੇ ਵਿੱਚ ਪਸ਼ੂ ਰੁੜ ਗਏ ਹੈ, ਹਸਪੀਟਲ ਤੋਂ ਪਾਣੀ ਆ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਬਹੁਤ ਹੀ ਵੱਡਾ ਜਿਹੜਾ ਨੁਕਸਾਨ ਜਿਹੜਾ ਪੰਜਾਬ ਨੇ ਹੜ੍ਹਾਂ ਦੇ ਕਾਰਨ ਸਹਿਆ। ਸੋ ਅੱਜ ਜਿਹੜਾ ਕੇਂਦਰ ਸਰਕਾਰ ਨੇ ਇਹ ਗੱਲ ਮੰਨੀ ਹੈ ਵੀ ਵਾਕਈ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਔਰ ਇਹਦੇ ਤਹਿਤ ਜਿਹੜੇ ਪੰਜਾਬ ਨੂੰ ਜਿਹੜੇ ਵੱਡੇ ਮੁਆਵਜ਼ੇ, ਜਿਹੜੇ ਲੋਨ ਜਿਹੜੇ ਮਿਲ ਸਕਦੇ ਆ, ਜਿਹਦੇ ਕਾਰਨ ਸਾਰੀਆਂ ਹੀ ਜਿੱਦਾਂ ਹਸਪੀਟਲ ਤੁਸੀਂ ਲੈ ਲਓ, ਕੋਈ ਲੋਕਾਂ ਦੇ ਘਰ, ਬਹੁਤ ਵੱਡੇ ਪੱਧਰ ਤੇ ਪਸ਼ੂਆਂ ਦਾ ਨੁਕਸਾਨ ਹੋਇਆ, ਜਿਹਦੇ ਵਿੱਚ ਲੋਕਾਂ ਦੀ ਫਸਲਾਂ ਦਾ ਨੁਕਸਾਨ ਹੋਇਆ, ਇਹਨੂੰ ਦੁਬਾਰਾ ਨਿਰਮਾਣ ਕਰਨ ਵਾਸਤੇ ਬਹੁਤ ਵੱਡੇ ਪੱਧਰ ਤੇ ਜਿਹੜੇ ਸਾਡੇ ਫੰਡ ਜਿਹੜੇ ਚਾਹੀਦੇ ਸੀ। ਅੱਜ ਸਾਨੂੰ ਇਹ ਥੋੜੀ ਰਾਹਤ ਮਿਲੀ ਹੈ ਵੀ ਸਾਡੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਿਹੜੇ ਘਰ ਬਣਾਉਣ ਦੇ ਵਿੱਚ ਜ਼ਿਆਦਾ ਵਾਧੂ ਜਿਹੜੇ ਫੰਡ ਜਿਹੜਾ ਮਿਲ ਸਕਦੇ ਹੈ, ਸਾਨੂੰ ਕਰਜ਼ੇ ਵੱਧ ਮਿਲ ਸਕਦੇ ਹੈ, ਜਿਹਦੇ ਕਾਰਨ ਦੁਬਾਰਾ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਦੇ ਅਸੀਂ ਲੈ ਕੇ ਆਉਣ ਦੀ ਕਾਫੀ ਜਿਹੜੀ ਸੌਖ ਹੋਏਗੀ। ਔਰ ਅਗਰ ਇਹ ਪਹਿਲੇ ਦਿਨ ਤੋਂ ਹੀ ਅਗਰ ਇਹਨੂੰ ਕੇਂਦਰ ਸਰਕਾਰ ਮੰਨ ਲੈਂਦੀ ਸੀਐਮ ਸਾਹਿਬ ਦੀ ਗੱਲ, ਤੇ ਥੋੜੇ ਸਾਡੇ ਪੰਜਾਬ ਦੇ ਵਿੱਚ ਅੱਜ ਸ਼ੁਰੂਆਤ ਹੋ ਜਾਣੀ ਸੀ ਇਹਨੂੰ ਡਿਵੈਲਪਮੈਂਟ ਕਰਨ ਦੀ। ਸੋ ਚਲੋ ਅੱਜ ਕੇਂਦਰ ਸਰਕਾਰ ਨੇ ਮੰਨਿਆ, ਸੋ ਅੱਜ ਪੰਜਾਬ ਦੇ ਵਿੱਚ ਦੁਬਾਰਾ ਇਹਨੂੰ ਵਿਸਤਾਰ ਕਰਨ ਦੇ ਵਾਸਤੇ ਜਿਹੜਾ ਸਾਰੇ ਪੰਜਾਬ ਦਾ ਇੱਕ ਰੋਲ ਅਦਾ ਕਰਨਾ ਪਏਗਾ।
ਜੀ,
ਸਾਰੇ ਪੰਜਾਬ ਵਾਸੀਆਂ ਨੂੰ ਜਿੱਦਾਂ ਪਹਿਲੇ ਮਦਦ ਲਈ ਅੱਗੇ ਆਏ ਹੈ, ਗਾਂਹ ਵੀ ਸਾਨੂੰ ਪੂਰੀ ਮਿਹਨਤ ਕਰਦੇ ਹੋਏ, ਇੱਕ ਦੂਜੇ ਦਾ ਸਾਥ ਦਿੰਦੇ ਹੋਏ ਪੰਜਾਬ ਨੂੰ ਡਿਵੈਲਪਮੈਂਟ ਕਰਨ ਦੇ ਵਾਸਤੇ ਸਾਰਿਆਂ ਦਾ ਯੋਗਦਾਨ ਇੱਕ ਅਹਿਮ ਰਹੇਗਾ।
ਜਿਹੜੀ ਚਿੱਠੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਲਿਖੀ ਗਈ ਸੀ, ਕਿਆ ਉਸ ਦਾ ਵੀ ਕੋਈ ਜਵਾਬ ਆਇਆ?
ਦੇਖੋ, ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਇਹ ਜਾਣਬੁੱਝ ਕੇ ਜਿਹੜਾ ਕੇਂਦਰ ਸਰਕਾਰ ਨੇ ਪਹਿਲੇ ਪੰਜਾਬ ਦੇ ਨਾਲ ਥੋੜਾ ਵਿਤਕਰਾ ਕੀਤਾ ਹੈ। ਜੋ ਸੀਐਮ ਸਾਹਿਬ ਨੇ ਅਗਰ ਕਿਹਾ ਵੀ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਲੇਕਿਨ ਕੇਂਦਰ ਸਰਕਾਰ ਨੇ ਬਿਲਕੁਲ ਵੀ ਕੋਈ ਪੰਜਾਬ ਦੇ ਵੱਲ ਤਵੱਜੋ ਨਹੀਂ ਦਿੱਤੀ ਔਰ ਪੰਜਾਬ ਦੇ ਜਿਹੜੇ ਕਿਸਾਨ ਹੈ, ਪੰਜਾਬ ਦੇ ਲੋਕ ਹੈ, ਬਹੁਤ ਜ਼ਿਆਦਾ ਇਹਨਾਂ ਨੇ ਸੰਕਟ ਜਿਹੜਾ ਝੱਲਿਆ, ਪਰ ਲੇਕਿਨ ਜਿਹੜੇ ਪੰਜਾਬੀ ਉਹਨਾਂ ਨੇ ਅੱਗੇ ਆ ਕੇ ਪੰਜਾਬ ਸੂਬੇ ਦੀ ਜਿਹੜੀ ਆਪ ਮਦਦ ਕੀਤੀ ਹੈ, ਲੋਕਾਂ ਨੇ ਮਦਦ ਕੀਤੀ ਹੈ, ਕਿਉਂਕਿ ਪੰਜਾਬ ਹਮੇਸ਼ਾ ਅੱਗੇ ਆ ਕੇ ਮਦਦ ਕਰਦਾ ਰਿਹਾ, ਚਾਹੇ ਕੋਈ ਦੂਸਰੇ ਸੂਬਿਆਂ ਦੇ ਵਿੱਚ ਕੋਈ ਆਫਤ ਆਈ ਹੈ, ਹਰ ਪਾਸੇ ਪੰਜਾਬੀ ਅੱਗੇ ਰਹੇ ਹੈ। ਲੇਕਿਨ ਚਲੋ ਜੇ ਔਖਾ ਸਮਾਂ, ਜੇ ਅੱਜ ਔਖਾ ਸਮਾਂ ਆਇਆ ਤੇ ਕੱਲ ਇਹ ਵੀ ਨਹੀਂ ਰਹੇਗਾ, ਚੰਗੇ ਦਿਨ ਵੀ ਆਣਗੇ। ਸੋ ਅੱਜ ਮੈਂ ਸਭ ਤੋਂ ਪਹਿਲੇ ਤੇ ਮੈਂ ਆਪਣੇ ਪੂਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਜਿਹੜੀ ਕੁਦਰਤੀ ਆਫਤ ਆਈ ਉਹਦੇ ਵਿੱਚ ਇੱਕ ਅਹਿਮ ਰੋਲ ਨਿਭਾਇਆ ਔਰ ਲੋਕਾਂ ਦੇ ਘਰਾਂ ਘਰਾਂ ਤੱਕ ਰਾਸ਼ਨ ਪਹੁੰਚਾਇਆ, ਲੋਕਾਂ ਦੇ ਪਸ਼ੂਆਂ ਤੱਕ ਚਾਰਾ ਪਹੁੰਚਾਇਆ। ਸੋ ਕੇਂਦਰ ਸਰਕਾਰ ਨੇ ਅੱਜ ਬਹੁਤ ਲੇਟ ਜਿਹੜਾ ਇਹ ਮੰਨਿਆ ਵੀ ਬਹੁਤ ਵੱਡੇ ਪੱਧਰ ਤੇ ਜਿਹੜੀ ਪੰਜਾਬ ਦੇ ਵਿੱਚ ਆਫਤ ਆਈ ਹੈ। ਸੋ ਅੱਜ ਪੰਜਾਬ ਨੂੰ ਜ਼ਰੂਰਤ ਹੈ ਸੈਂਟਰ ਦੀ, ਕਿਉਂਕਿ ਸੈਂਟਰ ਸਰਕਾਰ ਦਾ ਫਰਜ਼ ਬਣਦਾ ਵੀ ਅਗਰ ਕਿਸੇ ਸੂਬੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ ਤੇ ਉਹਦਾ ਅਹਿਮ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਉਹ ਸੂਬਾ ਥੋੜਾ ਸਰਵਾਈਵ ਕਰ ਸਕਦਾ।
ਜੀ ਜੀ ਜੀ
ਸੋ ਅੱਜ ਚਲੋ ਦੇਰ ਆਏ ਦਰੁਸਤ ਆਈ ਹੈ, ਅੱਜ ਕੇਂਦਰ ਨੇ ਮੰਨਿਆ ਕਿ ਵਾਕਈ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਕੁਦਰਤੀ ਆਫਤ ਆਈ ਹੈ।
ਜੀ
ਸੋ ਇਸ ਇਸੇ ਤਹਿਤ ਹੀ ਅੱਜ ਹੁਣ ਪੰਜਾਬ ਦੇ ਲੋਕ ਜਿਹੜੇ ਇਕੱਠੇ ਹੋਏ ਆ, ਸਾਰੇ ਜਿਹੜੇ ਹਮੇਸ਼ਾ ਮਦਦ ਕਰਨ ਨੂੰ ਅੱਗੇ ਵਧੇ ਆ, ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਦਾ, ਜਿਨ੍ਹਾਂ ਨੇ ਆਪ ਪਿੰਡਾਂ ਪਿੰਡਾਂ 'ਚ ਜਾ ਕੇ ਦੌਰਾ ਕੀਤਾ ਹੈ। ਆਮ ਆਦਮੀ ਪਾਰਟੀ ਦੇ ਸਾਰੇ ਲੀਡਰਾਂ ਨੇ ਹੜ੍ਹਾਂ ਦੇ ਪ੍ਰਭਾਵਿਤ ਖੇਤਰਾਂ ਦੇ ਵਿੱਚ ਦੌਰਾ ਕੀਤਾ ਹੈ, ਲੋਕਾਂ ਦੀ ਮਦਦ ਕੀਤੀ ਹੈ। ਸੋ ਸਾਰੇ ਪੰਜਾਬੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ।
ਜੀ ਬਹੁਤ ਸ਼ੁਕਰੀਆ ਆ ਸਾਡੇ ਨਾਲ ਜੁੜਨ ਦੇ ਲਈ। ਸੋ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਹੁਣ ਅਤਿ ਗੰਭੀਰ ਆਫਤ ਇਸ ਨੂੰ ਐਲਾਨ ਦਿੱਤਾ ਹੈ। ਕੇਂਦਰ ਨੇ ਪੰਜਾਬ ਦੇ ਹੜ੍ਹਾਂ ਨੂੰ ਅਤਿ ਗੰਭੀਰ ਆਫਤ ਐਲਾਨ ਤੋਂ ਬਾਅਦ ਜਿਹੜਾ ਸੂਬੇ ਨੂੰ ਕੇਂਦਰ ਤੋਂ ਹੁਣ ਮਿਲ ਸਕਦੇ ਨੇ ਵਾਧੂ ਹੋਰ ਫੰਡ ਤੇ ਕਰਜ਼ਾ।